ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਹੋ ਗਿਆ ਤੁਹਾਡਾ ਮੇਰੇ live ਦੇ ਵਿੱਚ। ਜਲਦੀ ਜਲਦੀ ਆ ਜਾਓ, ਸ਼ੇਅਰ ਕਰ ਦਿਓ। ਮੈਂ ਰਾਤ ਇੱਕ ਸ਼ਾਰਟ ਵੀਡੀਓ ਅਪਲੋਡ ਕਰੀ ਸੀ ਕਿ ਜਦੋਂ ਮਨ ਘਬਰਾਉਂਦਾ ਹੈ ਉਦੋਂ ਸਭ ਕੁਛ ਵਾਹਿਗੁਰੂ ਦੇ ਹਵਾਲੇ ਕਰ ਦੇਣਾ ਚਾਹੀਦਾ। ਅਤੇ ਉਸੇ ਚੀਜ਼ ਦੇ ਬਾਰੇ ਹੀ ਗੱਲ ਕਰਨੀ ਸੀ। ਤੁਸੀਂ ਆ ਜਾਓ ਜਲਦੀ, welcome ਤੁਹਾਡਾ। ਦੇਖੋ ਜੀ, ਵਾਏ ਮਨ ਘਬਰਾਉਣਾ, ਮਨ ਵੀ ਕਈ ਤਰ੍ਹਾਂ ਦਾ ਘਬਰਾਉਂਦਾ, ਪਰ ਹੱਲ ਸਿਰਫ ਪਰਮਾਤਮਾ ਦੇ ਨਾਮ 'ਚ ਹੀ ਆ। ਜਦੋਂ ਕਿਸੇ ਦਾ ਮਨ ਘਬਰਾਉਂਦਾ ਜਾਂ ਫਿਰ ਹੌਸਲਾ ਟੁੱਟਦਾ, ਕੁਝ ਵੀ ਲਾ ਲਓ, ਉਸ ਚੀਜ਼ ਦਾ ਹੱਲ ਆਪਣਾ ਕੋਈ ਵੀ ਨਹੀਂ ਕਰ ਸਕਦਾ, ਸਿਰਫ ਉਸ ਪਰਮਾਤਮਾ ਦਾ ਨਾਮ ਹੀ ਕਰ ਸਕਦਾ। ਕਹਿਣ ਦਾ ਭਾਵ ਆ, ਜੇ ਮੈਂ ਆਪਣੇ 'ਤੇ ਲਾਵਾਂ, ਜੇ ਅੱਜ ਮੇਰਾ ਕਿਸੇ ਚੀਜ਼ ਤੋਂ ਮਨ ਘਬਰਾ ਰਿਹਾ ਜਾਂ ਮਨ ਡਰ ਰਿਹਾ, ਜੇ ਉਹ ਆਪਾਂ ਕਹਿਣ ਦਾ ਭਾਵ ਆ ਕਿਸੇ ਨਾਲ ਗੱਲ ਕਰਦੇ ਹਾਂ, ਕਿਸੇ ਨੂੰ ਆਪਾਂ ਆਪਣੀ ਦੁੱਖ ਤਕਲੀਫ ਦੱਸਦੇ ਹਾਂ, ਤਾਂ ਉਹ ਇਨਸਾਨ ਸਿਰਫ ਆਪਣੀ ਗੱਲ ਨੂੰ ਸੁਣ ਸਕਦਾ, ਹੱਦ ਤੱਕ ਆਪਾਂ ਨੂੰ ਉਸ ਚੀਜ਼ ਦਾ ਹੱਲ ਦੱਸ ਸਕਦਾ। ਪਰ ਕਦੇ ਕਿਸੇ ਨੇ ਸੋਚਿਆ ਕਿ ਉਸ ਚੀਜ਼ 'ਚੋਂ ਲੰਘਣਾ ਆਪਾਂ ਹੀ ਆ, ਮਤਲਬ ਕਿ ਉਹਨਾਂ ਦੇ ਦੱਸੇ ਹੱਲ ਨੂੰ ਵੀ ਆਪਾਂ ਹੀ ਅਜ਼ਮਾਉਣਾ ਆਪਣੀ ਲਾਈਫ ਦੇ ਵਿੱਚ, ਆਪਾਂ ਹੀ ਅਜ਼ਮਾ ਕੇ ਅੱਗੇ ਵਧਣਾ। ਇਸ ਤੋਂ ਵੱਧ ਕੋਈ ਇਨਸਾਨ ਆਪਣੀ ਹੈਲਪ ਨਹੀਂ ਕਰ ਸਕਦਾ। ਮੇਰੇ ਕਹਿਣ ਦਾ ਭਾਵ ਆ, ਜਦੋਂ ਆਪਣਾ ਮਨ ਘਬਰਾਉਂਦਾ, ਮਨ ਡਰਦਾ ਹੈ ਨਾ, ਉਸ ਟਾਈਮ ਪਰਮਾਤਮਾ ਦਾ ਨਾਮ ਲਵੋ, ਕਿਉਂਕਿ ਉਸ ਪਰਮਾਤਮਾ ਨੇ ਆਪਾਂ ਨੂੰ ਕੋਈ ਸਲਾਹ ਨਹੀਂ ਦੇਣੀ ਹੁੰਦੀ। ਉਸ ਪਰਮਾਤਮਾ ਨੇ ਆਪਾਂ ਨੂੰ ਆਪਣੀ ਬਾਂਹ ਫੜ ਕੇ ਇਸ ਤਕਲੀਫ 'ਚੋਂ ਬਾਹਰ ਕੱਢਣਾ ਹੁੰਦਾ, ਕਿਉਂਕਿ ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ ਇਸ ਰਾਹ 'ਚੋਂ ਕਿਵੇਂ ਨਿਕਲਣਾ, ਕਿਵੇਂ ਨਹੀਂ ਨਿਕਲਣਾ। Welcome ਹੋ ਗਿਆ ਤੁਹਾਡਾ ਜੋ ਵੀ ਆਏ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ welcome ਹੋ ਗਿਆ। ਸਤਿ ਸ਼੍ਰੀ ਅਕਾਲ, ਨਮਸਕਾਰ। ਸ਼ੇਅਰ ਕਰ ਦਿਓ, ਕਮੈਂਟ ਕਰੋ ਵਾਹਿਗੁਰੂ ਜੀ ਦੇ ਨਾਮ ਦਾ।
ਮੇਰੀ ਰਾਤ ਸੁਬਹ ਵਾਲੀ ਵੀਡੀਓ ਚੈੱਕ ਕਰਿਓ, ਸ਼ਾਰਟ ਵੀਡੀਓ ਆ, ਓਨਲੀ ਪੰਜ ਤੋਂ ਸੱਤ ਸੈਕਿੰਡ ਦੀ ਆ। ਵੈਸੇ ਉਸੇ ਬੇਸ 'ਤੇ ਗੱਲ ਕਰ ਰਹੀ ਕਿਉਂਕਿ ਫੁੱਲ ਵੀਡੀਓ ਮੇਰੀ ਅਪਲੋਡ ਹੁਣ ਲਾਈਵ 'ਤੇ ਆ ਕੇ ਗੱਲ ਕਰ ਰਹੀ ਹਾਂ ਉਸ ਚੀਜ਼ 'ਤੇ ਮੈਂ। ਤੁਹਾਡਾ welcome ਹੋ ਗਿਆ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰਿਆ ਕਰੋ ਦੱਬ ਕੇ, ਕਿਤੇ ਵੀ ਫੇਸਬੁੱਕ 'ਤੇ ਸ਼ੇਅਰ ਕਰਿਆ ਕਰੋ, WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੁਸੀਂ, ਕਿਉਂਕਿ ਤੁਹਾਡਾ ਸਪੋਰਟ ਆ ਉਹੀ ਇੱਕ ਦੂਸਰੇ ਨੂੰ ਅੱਗੇ ਲੈ ਕੇ ਜਾਂਦਾ। ਤੁਸੀਂ ਮੇਰੇ ਫੇਸਬੁੱਕ ਚੈਨਲ 'ਤੇ ਵੀ ਜ਼ਰੂਰ ਜਾਇਓ, ਫੇਸਬੁੱਕ I D ਨੂੰ ਸਰਚ ਕਰਿਓ, ਸੂਰਿਆ ਕੁਮਾਰ ਦੇ ਨਾਮ 'ਤੇ I D ਆ, ਉਸ ਦੇ ਉੱਪਰ ਫੋਟੋ ਮੇਰੀ ਖੁਦ ਦੀ ਲੱਗੀ ਹੋਈ ਆ। ਇੱਕ ਵਾਰ ਪਲੀਜ਼ ਮੇਰੀ I D ਜ਼ਰੂਰ ਚੈੱਕ ਕਰਿਓ ਜਾ ਕੇ, ਤੁਸੀਂ ਵੀਡੀਓਜ਼ ਦੇਖਿਓ। ਜੇ ਤੁਹਾਨੂੰ ਕੋਈ ਵੀਡੀਓਜ਼ ਚੰਗੀ ਲੱਗੀ ਤਾਂ ਫਿਰ ਮੈਨੂੰ ਫੋਲੋ ਵੀ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਹਾਂ, ਜੇ ਕਮੈਂਟ ਕਰਨਾ ਇੱਕ YouTube ਦੇ ਨਾਮ ਦਾ ਜ਼ਰੂਰ ਕਮੈਂਟ ਕਰਿਓ, ਕਿਉਂਕਿ ਮੈਨੂੰ ਪਤਾ ਲੱਗੇ ਕਿ ਮੇਰੀ ਫੇਸ ਫੇਸਬੁੱਕ 'ਤੇ ਜਾ ਕੇ YouTube family ਵੀ ਮੈਨੂੰ ਫੋਲੋ ਕਰ ਰਹੀ ਆ, ਮੈਨੂੰ ਆਪਣਾ ਰਿਸਪੌਂਸ ਦਿਖਾ ਰਹੀ ਆ। ਕਿਉਂਕਿ ਜਿੱਦਾਂ ਮੈਂ YouTube 'ਤੇ ਪਰਮਾਤਮਾ ਦਾ, ਵਾਹਿਗੁਰੂ ਜੀ ਦਾ ਰਾਹ ਚੁਣਿਆ ਵੀਡੀਓਜ਼ ਦਾ, ਉੱਦਾਂ ਹੀ ਮੈਂ ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ ਵੀ ਵਾਹਿਗੁਰੂ ਜੀ ਦੇ ਰਾਹ ਚੁਣਿਆ। ਆਪਾਂ ਪਰਮਾਤਮਾ ਦੇ ਨਾਮ ਦੀ ਵੀਡੀਓਜ਼ ਅਪਲੋਡ ਕਰੀਦੀ ਆ, ਹੋਰ ਇਸ ਤੋਂ ਇਲਾਵਾ ਕੁਛ ਨਹੀਂ। ਜੇ ਤੁਹਾਡਾ ਦਿਲ ਕਰੇ ਤਾਂ ਸਪੋਰਟ ਜ਼ਰੂਰ ਕਰਿਓ, ਫੇਸਬੁੱਕ 'ਤੇ ਜਾ ਕੇ ਇੱਕ ਵਾਰ ਜ਼ਰੂਰ ਸਰਚ ਕਰਿਓ, ਵੀਡੀਓਜ਼ ਦੇਖਿਓ। ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓਜ਼ 'ਤੇ। ਮੈਂ ਸਵੇਰੇ ਇੱਕ ਵੀਡੀਓਜ਼ ਅਪਲੋਡ ਕੀਤੀ ਸੀ, ਮਨ ਘਬਰਾਉਣਾ। ਠੀਕ ਹੈ, ਜਦੋਂ ਆਪਣਾ ਮਨ ਘਬਰਾਉਂਦਾ ਉਸ ਪਰਮਾਤਮਾ ਦੇ ਉੱਤੇ ਮਤਲਬ ਕਿ ਡੋਰਾ ਸੁੱਟ ਦੇਣੀਆਂ ਚਾਹੀਦੀਆਂ। ਤੁਸੀਂ ਕਮੈਂਟ ਕਰਕੇ ਦੱਸੋ ਇੱਕ ਵਾਰ ਕਿ ਜਦੋਂ ਤੁਹਾਡਾ ਮਨ ਘਬਰਾਉਂਦਾ ਤੁਸੀਂ ਉਸ ਟਾਈਮ ਕੀ ਕਰਦੇ? ਇੱਕ ਗੱਲ ਜ਼ਰੂਰ ਯਾਦ ਰੱਖਿਓ, ਜਦੋਂ ਆਪਣਾ ਕਿਸੇ ਚੀਜ਼ ਤੋਂ ਮਨ ਘਬਰਾਉਂਦਾ, ਡਰਦੇ ਆ ਨਾ ਆਪਾਂ, ਉਦੋਂ ਆਪਾਂ ਨੂੰ ਕਿਸੇ ਇਨਸਾਨ ਤੋਂ ਆਸ ਨਹੀਂ ਰੱਖਣੀ ਚਾਹੀਦੀ। Welcome ਹੋ ਗਿਆ। ਉਦੋਂ ਆਪਾਂ ਨੂੰ ਕਿਸੇ ਤੋਂ ਆਸ ਨਹੀਂ ਰੱਖਣੀ ਚਾਹੀਦੀ ਬਿਲਕੁਲ ਵੀ। ਉਹ ਨਾਸਤਿਕ ਹੋ ਕਿਉਂ? ਨਾਸਤਿਕ ਇਨਸਾਨ ਨਹੀਂ ਹੁੰਦੇ ਦੱਸੋ? ਜਾਂ ਉਹਨਾਂ ਦੇ ਅੰਦਰ ਕੋਈ ਦਿਲ ਨਹੀਂ ਹੁੰਦਾ ਦੱਸੋ? ਹੂੰ ਓਕੇ। ਦੇਖੋ ਜੀ, ਆਪਣੇ ਕਹਿਣ ਦਾ ਭਾਵ ਇਹ ਆ ਕਿ ਚਲੋ ਜੋ ਵੀ ਆ, ਜਦੋਂ ਮਤਲਬ ਇੱਕ ਗੱਲ ਜ਼ਿੰਦਗੀ ਦੇ ਵਿੱਚ ਇੰਨੀ ਕੁ ਗੱਲ ਨੋਟ ਕਰੋ ਕਿ ਜਦੋਂ ਤੁਹਾਡਾ ਦਿਲ ਡਰਦਾ ਕਿਸੇ ਚੀਜ਼ ਤੋਂ, ਤੁਸੀਂ ਘਬਰਾਉਂਦੇ ਹੋ, ਇੱਕ ਘਬਰਾਹਟ ਵੀ ਬਹੁਤ ਬੁਰੀ ਚੀਜ਼ ਹੈ। ਜਦੋਂ ਕਿਸੇ ਇਨਸਾਨ ਨੂੰ ਘਬਰਾਹਟ ਹੁੰਦੀ ਹੈ ਨਾ ਕਿਸੇ ਚੀਜ਼ ਦੀ, ਤਾਂ ਆਪਾਂ ਇੱਧਰ ਉੱਧਰ ਭੱਜਦੇ ਹਾਂ। ਕਿਉਂ ਭੱਜਦੇ ਹਾਂ? ਕਿ ਕੋਈ ਆਪਾਂ ਨੂੰ ਇਹੋ ਜਿਹਾ ਇਨਸਾਨ ਮਿਲ ਜਾਵੇ ਜੋ ਆਪਣੀ ਹੈਲਪ ਕਰ ਸਕੇ, ਆਪਣੀ ਗੱਲ ਨੂੰ ਸੁਣ ਸਕੇ, ਆਪਣੇ ਨਾਲ ਖੜ੍ਹਾ ਹੋ ਸਕੇ। ਪਰ ਕਦੇ ਕਿਸੇ ਨੇ ਇੰਨੀ ਗੱਲ ਸੋਚੀ ਕਿ ਜਿੱਦਾਂ ਆਪਾਂ ਇਸ ਦੁਨੀਆ ਦੇ ਇਨਸਾਨ ਆ, ਸਾਹਮਣੇ ਵਾਲਾ ਬੰਦਾ ਵੀ ਇਨਸਾਨ ਆ, ਉਹ ਕਿ ਪਰਮਾਤਮਾ ਨਹੀਂ ਹੈਗਾ। ਜੇ ਕੋਈ ਅੱਜ ਆਪਣੇ ਨਾਲ ਖੜੂਗਾ ਨਾ, ਉਹ ਸਿਰਫ ਨਾਲ ਖੜ੍ਹ ਕੇ ਆਪਾਂ ਨੂੰ ਸਲਾਹ ਦੇ ਸਕਦਾ, ਇੱਕ ਹੌਸਲਾ ਦੇ ਸਕਦਾ, ਆਪਾਂ ਨੂੰ ਉਸ ਬੇੜੀ ਦੇ ਵਿੱਚੋਂ ਪਾਰ ਨਹੀਂ ਲੰਘਾ ਸਕਦਾ। ਪਾਰ ਕੌਣ ਲੰਘਾ ਸਕਦਾ? ਇੱਕ ਉਹ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਆਪਾਂ ਨੂੰ ਹਰ ਔਖੇ ਮਾੜੇ ਟਾਈਮ ਦੇ ਵਿੱਚੋਂ ਕੱਢ ਸਕਦੇ ਆ। ਠੀਕ ਹੈ, ਆਪਾਂ ਨੂੰ ਕਰ ਸਕਦੇ ਆ। ਆਪਾਂ ਜਿੰਨੇ ਮਰਜ਼ੀ ਔਖੇ ਕਿਉਂ ਨਾ ਹੋਈਏ, ਮੈਂ ਤਾਂ ਇਹੀ ਕਹੂੰਗੀ ਕਿ ਔਖੇ ਟਾਈਮ ਦੇ ਵਿੱਚ ਵੀ ਉਸ ਪਰਮਾਤਮਾ ਦੇ ਅੱਗੇ ਹੱਥ ਜੋੜਿਆ ਕਰੋ, ਅਰਦਾਸ ਕਰਿਆ ਕਰੋ, ਸਵੇਰ ਸ਼ਾਮ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਮੈਨੂੰ ਅੱਜ ਆਹ ਪ੍ਰੋਬਲਮ ਆ, ਆਹ ਤਕਲੀਫ ਆ, ਤੁਸੀਂ ਦੂਰ ਕਰਨੀ ਆ। ਤਾਂ ਪਰਮਾਤਮਾ ਕਿਵੇਂ ਦੂਰ ਨਹੀਂ ਕਰੂਗਾ? ਪਰਮਾਤਮਾ ਜ਼ਰੂਰ ਦੂਰ ਕਰੂਗਾ। ਠੀਕ ਹੈ, ਅਤੇ ਵਿਸ਼ਵਾਸ ਰੱਖੋ। ਜਦੋਂ ਕਿ ਬੰਦਾ ਵਿਸ਼ਵਾਸ ਰੱਖਦਾ ਨਾ ਪਰਮਾਤਮਾ 'ਤੇ, ਵਾਹਿਗੁਰੂ ਜੀ 'ਤੇ, ਤਾਂ ਉਹਦੇ ਕੰਮ ਤਾਂ ਵੈਸੇ ਵੀ ਆਟੋਮੈਟਿਕ ਹੀ ਬਣਨ ਲੱਗ ਜਾਂਦੇ ਆ। ਕੋਈ ਜ਼ਿਆਦਾ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਇੱਕ ਪਰਮਾਤਮਾ ਨੂੰ ਯਾਦ ਕਰਨਾ ਕੋਈ ਔਖਾ ਕੰਮ ਵੀ ਨਹੀਂ। ਜੇ ਔਖਾ ਕੰਮ ਹੈਗਾ ਤਾਂ ਇੱਥੇ ਜਾ ਕੇ ਬਣਦਾ ਕਿ ਆਪਾਂ ਦਿਲੋਂ ਯਾਦ ਕਰੀਏ। ਠੀਕ ਆ, ਆਪਾਂ ਦਿਲੋਂ ਯਾਦ ਕਰੀਏ ਪਰਮਾਤਮਾ ਨੂੰ, ਇੱਥੇ ਜਾ ਕੇ ਬੰਦਾ ਔਖਾ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਬੱਚੇ ਆ, ਫੈਮਿਲੀ ਮੈਂਬਰ ਆ, ਆਪਾਂ ਉਹਨਾਂ ਨੂੰ ਪਿਆਰ ਕਰਦੇ ਹਾਂ। ਤੁਹਾਨੂੰ ਕੀ ਲੱਗਦਾ ਦਿਲੋਂ ਪਿਆਰ ਕਰਦੇ ਹਾਂ? ਕਰਦੇ ਹਾਂ, ਜ਼ਾਹਿਰ ਵੀ ਕਰਦੇ ਹਾਂ। ਉਹਨਾਂ ਨੂੰ ਤਕਲੀਫ ਹੁੰਦੀ ਆ, ਆਪਾਂ ਭੱਜ ਕੇ ਜਾਂਦੇ ਹਾਂ, ਹਾਏ ਉਹਨਾਂ ਨੂੰ ਕਿੰਨੀ ਤਕਲੀਫ ਹੋਈ। ਮੈਂ ਇਹ ਕਹਿ ਰਹੀ, ਜਿੰਨਾ ਤੁਸੀਂ ਪਿਆਰ ਆਪਣੇ ਬੱਚਿਆਂ ਨੂੰ ਸ਼ੋਅ ਕਰਦੇ ਆ ਨਾ, ਕਰਦੇ ਤੁਹਾਡਾ ਅੰਦਰੋਂ ਦਿਲ ਤੜਫਦਾ, ਓਨਾ ਪਿਆਰ ਤੁਸੀਂ ਪਰਮਾਤਮਾ ਨੂੰ ਕਰਕੇ ਦੇਖੋ। ਕਿਉਂਕਿ ਆਪਾਂ ਪਰਮਾਤਮਾ, ਜਿਹੜੇ ਪਰਮਾਤਮਾ ਨਾ, ਆਪਾਂ ਉਹਨਾਂ ਦੇ ਬੱਚੇ ਹਾਂ। ਜੇ ਆਪਾਂ ਆਪਣੇ ਬੱਚਿਆਂ ਦੇ ਸੱਟ ਲੱਗਦੀ ਆ, ਆਪਾਂ ਨੂੰ ਤਕਲੀਫ ਹੁੰਦੀ ਆ, ਆਪਾਂ ਰੋ ਦਿੰਦੇ ਹਾਂ, ਆਪਾਂ ਕਲਪਦੇ ਹਾਂ। ਜੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੁੰਦੀ ਆ, ਆਪਾਂ ਨੂੰ ਪ੍ਰੋਬਲਮ ਪੈਂਦੀ ਆ। ਅਤੇ ਜਦੋਂ ਆਪਾਂ ਨੂੰ ਕੋਈ ਜ਼ਿੰਦਗੀ 'ਚ ਪ੍ਰੋਬਲਮ ਪਊਗੀ, ਕੀ ਆਪਣੇ ਮਾਂ ਪਿਓ ਨੂੰ ਨਹੀਂ ਪਊਗੀ? ਪਊਗੀ। ਉਹ ਪਰਮਾਤਮਾ ਆਪਣਾ ਪਿਓ ਆ, ਬਾਬਾ ਦੀਪ ਸਿੰਘ ਜੀ ਆਪਣਾ ਪਿਤਾ, ਆਪਾਂ ਉਹਨਾਂ ਦੇ ਬੱਚੇ ਆ ਪਰਮਾਤਮਾ ਦੇ। ਜਦੋਂ ਆਪਣੇ 'ਤੇ ਪਊਗੀ ਤਾਂ ਉਸ ਪਰਮਾਤਮਾ ਨੂੰ ਭਾਜੜਾਂ ਪੈਣੀਆਂ ਹੀ ਪੈਣੀਆਂ। ਠੀਕ ਹੈ, ਉਹ ਭਾਜੜਾਂ ਪੈਣੀਆਂ ਕਿੱਦਾਂ? ਪਹਿਲਾਂ ਤੁਸੀਂ ਆਪਣਾ ਵਿਸ਼ਵਾਸ ਪੱਕਾ ਕਰੋ ਉਸ ਵਾਹਿਗੁਰੂ ਜੀ 'ਤੇ, ਉਸਨੂੰ ਦਿਖਾਓ ਕਿ ਮੈਂ ਤੁਹਾਡਾ ਜਾਂ ਮੈਂ ਤੁਹਾਡੀ ਹਾਂ, ਮੇਰੀਆਂ ਦੁੱਖ ਤਕਲੀਫਾਂ ਤੁਹਾਡੀਆਂ ਨੇ ਸਾਰੀਆਂ, ਵੀ ਮੈਂ ਤੇਰੇ ਦਰੋਂ ਕਿਤੇ ਹੋਰ ਨਹੀਂ ਜਾ ਸਕਦਾ, ਕਿਸੇ ਨੇ ਮੇਰੀ ਬਾਂਹ ਨਹੀਂ ਫੜਨੀ।
ਕਿਉਂਕਿ ਜਿਹੜੀ ਦੁਨੀਆ ਨਾ, ਇਹ ਬਹੁਤ ਗਾਂਹ ਦੀ ਆ, ਕਦੇ ਕਿਸੇ ਦੀ ਦੁਨੀਆ ਬਣਦੀ ਨਹੀਂ ਗੀ। ਹੂੰ ਦੁਨੀਆ ਕਦੇ ਨਹੀਂ ਕਿਸੇ ਦੀ ਬਣਦੀ ਸਕੀ। ਦੁਨੀਆ ਇੱਥੇ ਲੋਕਾਂ 'ਤੇ ਯਕੀਨ ਨਾ ਕਰੋ। ਕਹਿਣ ਦਾ ਭਾਵ ਇਹ ਆ ਕਿ ਬਸ ਬਹੁ ਕਿਉਂਕਿ ਮੈਂ ਖੁਦ ਲੰਘੀ ਇਸ ਚੀਜ਼ 'ਚੋਂ, ਤਕਲੀਫਾਂ ਆਉਂਦੀਆਂ ਨੇ ਜ਼ਿੰਦਗੀ 'ਚ, ਪਰ ਰੋ ਕੇ ਉਹ ਤਕਲੀਫਾਂ ਦਾ ਹੱਲ ਨਹੀਂ ਮਿਲਦਾ। ਮੈਂ ਬਹੁਤ ਟਾਈਮ ਖਰਾਬ ਕੀਤਾ। ਜਿਸ ਚੀਜ਼ ਤੋਂ ਇਨਸਾਨ ਲੰਘਦਾ, ਉਹੀ ਚੀਜ਼ ਅਗਾਂਹ ਦੱਸਦਾ ਹੁੰਦਾ। ਇਸ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ, ਜਦੋਂ ਕਿਸੇ ਨੂੰ ਅੱਜ ਕੋਈ ਤਕਲੀਫ ਆ ਨਾ, ਉਹਨੂੰ ਕੋਈ ਰਾਹ ਨਹੀਂ ਮਿਲ ਰਿਹਾ, ਕੋਈ ਬਾਂਹ ਨਹੀਂ ਫੜ ਰਿਹਾ, ਕੋਈ ਸਾਥ ਨਹੀਂ ਦੇ ਰਿਹਾ, ਉਹਦੀ ਕੋਈ ਗੱਲ ਨਹੀਂ ਸੁਣ ਰਿਹਾ, ਤਾਂ ਤੁਸੀਂ ਮੇਰੀ ਮੰਨੋ, ਉੱਥੇ ਰੋਵੋ ਨਾ, ਰੋਵੋ ਨਾ। ਜਿੰਨਾ ਟਾਈਮ ਤੁਸੀਂ ਰੋਣ 'ਤੇ ਖਰਾਬ ਕਰਦੇ ਹੋ ਨਾ, ਮੈਂ ਕਹਿੰਦੀ ਸਿਰਫ ਓਨਾ ਹੀ ਟਾਈਮ ਤੁਸੀਂ ਪਰਮਾਤਮਾ ਦਾ ਨਾਮ ਲਵੋ। ਪਰਮਾਤਮਾ ਤੁਹਾਡੀ ਬਾਂਹ ਫੜੂਗਾ, ਬਾਂਹ ਫੜ ਕੇ ਤੁਹਾਨੂੰ ਬਿਨਾਂ ਬੋਲੇ ਤੁਹਾਡੇ ਰਾਹ ਅੱਗੇ ਖੋਲ੍ਹ ਦੂ, ਤੁਹਾਨੂੰ ਖੁਦ ਨੂੰ ਉਸ ਰਾਹ 'ਤੇ ਚਲਾਊ ਕਿ ਚੱਲੋ, ਇਸ ਰਾਹ 'ਤੇ ਚੱਲ। ਤੁਹਾਨੂੰ ਪਤਾ ਅੱਜ ਦੀ ਤਰੀਕ ਦੇ ਵਿੱਚ ਮੈਂ ਜੋ ਮੰਗਦੀ ਹਾਂ ਬਾਬਾ ਦੀਪ ਸਿੰਘ ਜੀ ਤੇ ਬਾਬਾ ਜੀ ਦਿੰਦੇ, ਮੇਰੀ ਬਾਂਹ ਫੜ ਕੇ ਰੱਖਦੇ ਬਾਬਾ ਜੀ। ਅਤੇ ਇੱਥੋਂ ਤੱਕ ਆਉਣ ਲਈ ਮੈਨੂੰ ਸਬਰ ਕਰਨਾ ਪਿਆ। ਸਬਰ ਕਰਨ ਦੇ ਲਈ ਬਾਬਾ ਦੀਪ ਸਿੰਘ ਜੀ 'ਤੇ ਮੈਨੂੰ ਯਕੀਨ ਕਰਨਾ ਪਿਆ, ਵਿਸ਼ਵਾਸ ਕਰਨਾ ਪਿਆ, ਕਿਉਂਕਿ ਜਿੰਨਾ ਚਿਰ ਮੈਂ ਆਪਾਂ ਕਿਸੇ ਚੀਜ਼ 'ਤੇ ਯਕੀਨ ਵਿਸ਼ਵਾਸ ਨਹੀਂ ਨਾ ਕਰਦੇ, ਓਨਾ ਟਾਈਮ ਉਹ ਚੀਜ਼ ਆਪਣੇ ਲਈ ਪੱਕੀ ਨਹੀਂ ਬਣਦੀ। ਬਹੁਤ ਕੁਝ ਦੇਖਿਆ ਮੈਂ ਵੀ। ਮੇਨ ਗੱਲ ਸਬਰ ਕਰੋ, ਰੋਵੋ ਨਾ, ਸਬਰ ਕਰੋ। ਬਾਬਾ ਜੀ ਅੱਗੇ ਖੜ੍ਹੇ ਹੋ ਜਾਓ, ਕਹੋ ਕਿ ਬਾਬਾ ਜੀ ਅੱਜ ਮੇਰੇ 'ਤੇ ਆਹ ਤਕਲੀਫ ਆ, ਮੇਰੀ ਕੋਈ ਬਾਂਹ ਨਹੀਂ ਫੜ ਰਿਹਾ, ਮੇਰਾ ਕੋਈ ਸਾਥ ਨਹੀਂ ਦੇ ਰਿਹਾ, ਮੇਰਾ ਕੋਈ ਨਹੀਂ ਹੈਗਾ ਤੁਹਾਡੇ ਬਿਨਾਂ, ਠੀਕ ਹੈ। ਉਹਨਾਂ ਨੂੰ ਕਹੋ ਤੁਸੀਂ ਕਿ ਤੁਸੀਂ ਹੀ ਮੇਰੇ ਸਭ ਕੁਛ ਹੋ। ਉਹ ਤੁਹਾਡੀ ਹੈਲਪ ਵੀ ਕਰਨਗੇ ਬਾਬਾ ਦੀਪ ਸਿੰਘ ਜੀ, ਤੁਹਾਡੀ ਬਾਂਹ ਵੀ ਫੜਨਗੇ। ਸਭ ਤੋਂ ਵੱਡੀ ਗੱਲ ਤੁਹਾਡਾ ਮਨ ਜਿਹੜਾ ਵੀ ਆ, ਮਨ ਤੁਹਾਡਾ ਹੌਲਾ ਜ਼ਰੂਰ ਹੋਊਗਾ। ਅਜ਼ਮਾ ਕੇ ਦੇਖੋ ਤੁਸੀਂ, ਠੀਕ ਹੈ। ਪਰਮਾਤਮਾ ਨੇ ਜਿਹੜੇ ਕੰਮ ਆਪਣੇ ਕਰਨੇ ਉਹ ਕਰ ਲੈਣੇ। ਜੇ ਕਿ ਬਾਹਲਾ ਹੀ ਤੁਹਾਡਾ ਕੰਮ ਅਟਕਿਆ ਪਿਆ, ਚੁਪਹਿਰਾ ਸਾਹਿਬ ਜ਼ਰੂਰ ਕੱਟੋ, ਠੀਕ ਹੈ, ਚੁਪਹਿਰਾ ਸਾਹਿਬ ਕੱਟੋ। ਜੇ ਕਿ ਬੰਦਾ ਚੁਪਹਿਰਾ ਸਾਹਿਬ ਕੱਟਣ ਨਹੀਂ ਜਾ ਸਕਦਾ, ਤੁਸੀਂ ਘਰ ਦੇ ਵਿੱਚ ਵੀ ਚੁਪਹਿਰਾ ਸਾਹਿਬ ਕੱਟ ਸਕਦੇ, ਕਿਉਂਕਿ ਮੈਂ ਖੁਦ ਘਰ ਦੇ ਵਿੱਚ ਕੱਟਿਆ। ਮੇਰੇ ਬੱਚੇ ਛੋਟੇ ਸੀ, ਮੈਂ ਨਹੀਂ ਜਾ ਸਕਦੀ ਸੀ। ਮੈਂ ਖੁਦ ਘਰ ਦੇ ਵਿੱਚ ਪੰਜ ਚੁਪਹਿਰਾ ਸਾਹਿਬ ਕੱਟਿਆ ਅਤੇ ਮੇਥੋਂ ਚੁਪਹਿਰਾ ਸਾਹਿਬ ਕਟਵਾਏ ਵੀ ਬਾਬਾ ਦੀਪ ਸਿੰਘ ਜੀ ਨੇ ਆਪ ਖੁਦ ਆ, ਠੀਕ ਹੈ। ਸਮਝਦਾ ਨੂੰ ਇਸ਼ਾਰਾ ਕਾਫੀ ਹੁੰਦਾ ਕਿ ਜਦੋਂ ਬਾਬਾ ਜੀ ਆਪ ਖੁਦ ਚੁਪਹਿਰਾ ਸਾਹਿਬ ਕਟਵਾਉਂਦੇ ਤਾਂ ਕਿਵੇਂ ਕਟਵਾਉਂਦੇ ਆ। ਮੈਨੂੰ ਇਸ ਚੀਜ਼ ਦਾ ਬਹੁਤ ਖੁਸ਼ੀ, ਬਹੁਤ ਮਾਣ ਆ ਕਿ ਬਾਬਾ ਜੀ ਨੇ ਆਪ ਮੇਰੇ ਕੋਲੋਂ ਚੁਪਹਿਰਾ ਸਾਹਿਬ ਕਟਵਾਏ, ਕਿਉਂਕਿ ਮੈਂ ਮੂੰਹੋਂ ਕੱਢਿਆ ਹੋਇਆ ਸੀ ਮੈਂ ਕੱਟਾਂਗੀ, ਪਰ ਮੈਂ ਕੱਟਦੀ ਨਹੀਂ ਪਈ ਸੀ। ਮੈਂ ਹਰ ਐਤਵਾਰ ਸੰਡੇ ਨੂੰ ਕਹਿ ਦਿੰਦੀ ਸੀ ਕਿ ਅੱਜ ਚੁਪਹਿਰਾ ਸਾਹਿਬ ਕੱਟਣਾ, ਪਰ ਮੇਰੇ ਤੋਂ ਕੱਟਿਆ ਨਹੀਂ ਸੀ ਜਾਂਦਾ। ਮਤਲਬ ਕਿ ਮੈਂ ਅਣਗਹਿਲੀ ਕਰ ਜਾਂਦੀ, ਸਹੀ ਦੱਸਾਂ। ਪਰ ਉਹ ਬਾਬਾ ਦੀਪ ਸਿੰਘ ਜੀ ਨੇ ਮੇਰੇ ਤੋਂ ਖੁਦ ਖੁਦ ਚੁਪਹਿਰਾ ਸਾਹਿਬ ਕਟਵਾਏ।
ਤਾਂ ਫਿਰ ਮੈਂ ਤਾਂ ਇਸ ਹਿਸਾਬ ਨਾਲ ਤਾਂ ਆਪਣੇ ਆਪ ਨੂੰ ਜ਼ਿੰਦਗੀ 'ਚ ਬਹੁਤ ਵਧੀਆ ਮੰਨਦੀ ਹਾਂ ਜੋ ਬਾਬਾ ਜੀ ਦਾ ਹੱਥ ਮੇਰੇ ਸਿਰ 'ਤੇ ਆ। ਬਹੁਤ ਵਧੀਆ ਮੰਨਦੀ ਹਾਂ ਮੈਂ ਇਸ ਚੀਜ਼ ਨੂੰ। ਤੁਸੀਂ ਵੀ, ਤੁਹਾਡੇ ਅੱਗੇ ਬਸ ਇਹੀ ਆ ਰਿਕੁਐਸਟ, ਕੋਈ ਤਕਲੀਫ ਆ, ਤੁਸੀਂ ਵੈਸੇ ਵੀ ਆਪਣੀ ਪਰਸਨਲ ਲਾਈਫ ਦਾ ਜਾਂ ਵੈਸੇ ਵੀ ਲਾਈਫ ਦਾ ਕੋਈ ਸ਼ੇਅਰ ਕਰਨਾ ਚਾਹੁੰਦੇ ਦੁੱਖ, ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਦੱਸਿਓ। ਮੈਂ ਕੋਸ਼ਿਸ਼ ਕਰੂੰਗੀ ਕਿ ਤੁਹਾਡੀ ਉਸ ਚੀਜ਼, ਜਿਹੜੀ ਵੀ ਤੁਸੀਂ ਮੇਰੇ ਨਾਲ ਗੱਲ ਕਰੋਗੇ, ਉਸ ਚੀਜ਼ ਨੂੰ ਮੈਂ ਤੁਹਾਡੇ ਜ਼ਰੀਏ ਇਸ ਵੀਡੀਓ ਦੇ ਜ਼ਰੀਏ ਪਹੁੰਚਾ ਸਕਾਂ। ਤੁਹਾਡਾ ਨਾਮ ਨਹੀਂ ਲਵਾਂਗੀ, ਪਰ ਫਿਰ ਵੀ ਕੋਸ਼ਿਸ਼ ਕਰਾਂਗੀ ਮੈਂ ਕਿ ਉਸ ਚੀਜ਼ ਦਾ ਮੈਂ ਹੱਲ ਕਰ ਸਕਾਂ ਬਸ। ਠੀਕ ਹੈ, ਜ਼ਰੂਰ ਕਰਿਓ ਅਤੇ ਫੇਸਬੁੱਕ 'ਤੇ ਜਾ ਕੇ ਇੱਕ ਵਾਰ ਜ਼ਰੂਰ ਜਾਇਓ, ਵੇਖਿਓ ਜ਼ਰੂਰ ਵੀਡੀਓਜ਼ ਕਿੱਦਾਂ ਦੀ ਹੈ। ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਿਓ, ਲਾਈਕ ਅਤੇ ਸ਼ੇਅਰ ਵੀ ਕਰਿਓ, ਜੇ ਮਨ ਕੀਤਾ ਤਾਂ ਫੋਲੋ ਜ਼ਰੂਰ ਕਰਿਓ ਅਤੇ ਹਾਂ, YouTube 'ਤੇ ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਡੇ ਸਪੋਰਟ ਦੀ ਲੋੜ ਆ। ਹੁਣ ਤੁਸੀਂ ਮੈਨੂੰ ਇਜਾਜ਼ਤ ਦੇਵੋ, ਆਪਾਂ ਲਾਈਵ ਬੰਦ ਕਰਨ ਲੱਗੇ ਹਾਂ। ਘਰ 'ਚ ਹੋਰ ਵੀ ਕੰਮ, ਇੱਕ ਅੱਜ ਹੈ ਬਸੰਤ, ਇੱਕ ਮੌਸਮ ਬਹੁਤ ਖਰਾਬ ਆ, ਤੁਹਾਨੂੰ ਵੀ ਪਤਾ ਬਾਰਿਸ਼ ਵਾਲਾ ਮੌਸਮ ਆ, ਰਾਤ ਵੀ ਬਹੁਤ ਬਾਰਿਸ਼ ਹੋਈ। ਅਤੇ ਹੁਣ ਆਪਾਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ ਆਫਲਾਈਨ ਜਾਣ ਦੀ। ਇਸ ਤੋਂ ਪਹਿਲੀ ਵੀਡੀਓ ਮੇਰੀ, ਉਸ ਨੂੰ ਪਿਆਰ ਦਿਆ ਜੇ, ਕਮੈਂਟ ਕਰਿਆ ਜੇ, ਜੇ ਕੁਛ ਨਹੀਂ ਚੰਗਾ ਲੱਗਾ ਤਾਂ ਉਹ ਵੀ ਮੈਨੂੰ ਪਿਆਰ ਦੇ ਨਾਲ ਹੀ ਮੈਸੇਜ ਕਰਿਆ ਜੇ, ਮੈਂ ਕੋਸ਼ਿਸ਼ ਕਰਾਂਗੀ ਉਸ ਚੀਜ਼ ਨੂੰ ਕਵਰ ਕਰਨ ਦੀ। ਤੁਹਾਡਾ ਬਹੁਤ ਧੰਨਵਾਦ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਦੇ ਵਿੱਚ ਰੱਖੇ।